ਕਿ ਗਾਹ ਪਿਆ ਹੋਇਆ, ਬਹੁਤ ਹੀ ਜ਼ਿਆਦਾ ਅ, ਦੋਚਿੱਤੀ ਔਰ ਬਹੁਤ ਹੀ ਮਤਲਬ ਇੱਕ ਵੱਖਰੇ ਕਿਸਮ ਦਾ ਮਾਹੌਲ ਅ, ਸ਼ਹਿਰ ਦੇ ਵਿੱਚ ਬਣਿਆ ਹੋਇਆ। ਔਰ ਜਿਹੜਾ ਖਦਸ਼ਾ ਕਾਂਗਰਸ ਪਾਰਟੀ ਨੇ ਅਸੀਂ ਅੱਜ ਤੋਂ ਦੋ ਦਿਨ ਪਹਿਲਾਂ ਜ਼ਾਹਰ ਕੀਤਾ ਸੀਗਾ ਔਰ ਉਹੀ ਉਹ ਜਿਹੜਾ ਸਾਹਮਣੇ ਆਇਆ। ਔਰ ਪਹਿਲਾਂ ਤਾਂ ਸਾਨੂੰ ਇਹ ਗੱਲ ਦਾ ਪਤਾ ਸੀ ਵੀ ਇਹਨਾਂ ਨੇ ਨਕਸ਼ਾ ਲਾਉਣਾ ਨਹੀਂ ਔਰ ਇਹ ਆਨਾਕਾਨੀ ਕਰ ਰਹੇ ਨੇ। ਔਰ ਜਦੋਂ ਅਸੀਂ ਕੱਲ੍ਹ ਮੀਟਿੰਗ ਦਾ ਜਦੋਂ ਮਿਊਨਿਸਪਲ ਕਮੇਟੀ ਨੇ ਏਜੰਡਾ ਕੱਢਿਆ ਕਿ ਸੋਮਵਾਰ ਨੂੰ ਇਹਦੀ ਹੰਗਾਮੀ ਮੀਟਿੰਗ ਸੱਦੀ ਜਾਏਗੀ ਔਰ ਉਹਦੇ 'ਚ ਵਿਚਾਰਿਆ ਜਾਊਗਾ ਵੀ ਇਹ ਜਿਹੜਾ ਵਾਰਡਬੰਦੀ ਆ ਇਹ ਕਿਉਂ ਹੋ ਰਹੀ ਹੈ, ਇਹਦੀ ਕੀ ਲੋੜ ਆ, ਤੇ ਉਸ ਤੋਂ ਪਹਿਲਾਂ ਫਿਰ ਇਹਨਾਂ ਨੂੰ ਮਜਬੂਰੀ ਬਸ ਅ, ਜਿਹੜਾ ਵਾ ਉਹ ਨਕਸ਼ਾ ਸਿਰਫ ਸਵਾ ਪੰਜ ਵਜੇ ਸ਼ਾਮ ਨੂੰ ਉਹ ਇਹਨਾਂ ਨੇ ਸਿਰਫ ਇੱਥੇ ਅ, ਉੱਥੇ ਮਿਊਨਿਸਪਲ ਜਿਹੜਾ ਟਾਊਨ ਹਾ ਸਾਡਾ ਹਾਲ ਹੈ ਉਹਦੇ 'ਚ ਥੱਲੇ ਧਰਤੀ ਤੇ ਜਿਹੜਾ ਵਿਛਾ ਦਿੱਤਾ ਗਿਆ। ਔਰ ਹਨੇਰੇ ਵਿੱਚ ਬਿਲਕੁਲ ਉਦੋਂ ਸਾਰੇ ਕਮਰੇ ਵਿੱਚ ਹਨੇਰਾ ਸੀਗਾ ਔਰ ਇੱਕ ਵੀ ਕੋਈ ਲਾਈਟ ਨਹੀਂ ਸੀ ਜਗ ਰਹੀ। ਮਤਲਬ ਕੀ ਆ ਕਿ ਮਕਸਦ ਕੀ ਆ ਇਹਦੇ ਪਿੱਛੇ ਕਿ ਹਰ ਚੀਜ਼ ਨੂੰ ਲੁਕਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਛੁਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਤਾ ਨਹੀਂ ਡਰ ਕਿਸ ਗੱਲ ਦਾ। ਸ਼ਹਿਰ ਤਾਂ ਖੰਨਾ ਹੀ ਆ, ਕੋਈ ਬਾਹਰੋਂ ਤਾਂ ਆ ਕੇ ਕਿਸੇ ਨੇ ਵੋਟ ਪਾਉਣੀ ਨਹੀਂ। ਤੁਸੀਂ ਫਿਰ ਇਹਨੂੰ ਕਿਉਂ ਲੁਕੋ ਰਹੇ ਹੋ? ਕਿਉਂ ਇਹ ਤੁਹਾਨੂੰ ਡਰ ਸਤਾ ਰਿਹਾ? ਕਿਸ ਗੱਲ ਦਾ ਤੁਹਾਨੂੰ ਇਹ ਗੱਲ ਜਿਹੜੀ ਆ ਉਹ ਤੁਸੀਂ ਕਿਉਂ ਇਹ ਗੱਲ ਪਬਲਿਕ ਡੋਮੇਨ ਦੇ ਵਿੱਚ, ਜਨਤਕ ਰੂਪ ਦੇ ਵਿੱਚ ਤੁਸੀਂ ਇਹ ਗੱਲ ਕਿਉਂ ਨਹੀਂ ਲੈ ਕੇ ਆ ਰਹੇ? ਸਾਡਾ ਤਾਂ ਇਹੀ ਸਵਾਲ ਸੀਗਾ। ਔਰ ਜਿਹੜੇ ਸਾਡੇ ਕਾਉਂਸਲਰ ਜਾਂ ਸਾਡੇ ਪ੍ਰਧਾਨ ਕਮਲਜੀਤ ਸਿੰਘ ਲੱਧੜ ਉੱਥੇ ਮੌਜੂਦ ਸੀਗੇ, ਜਦ ਇਹਨਾਂ ਨੂੰ ਪਤਾ ਲੱਗਿਆ ਵੀ ਨਕਸ਼ਾ ਜਿਹੜਾ ਇਹਨਾਂ ਨੂੰ ਮਾੜੀ ਜਿਹੀ ਕੋਈ ਭਿਣਕ ਪੈ ਗਈ ਤਾਂ ਇੱਕਦਮ ਇਹ ਜਾ ਕੇ ਉੱਥੇ ਕਮਰੇ ਦੇ ਵਿੱਚ ਗਏ ਤਾਂ ਉਹੀ ਗੱਲ ਹੋਈ ਅ, ਜਿਹੜੀ ਅਸੀਂ ਅ, ਪਹਿਲਾਂ ਵੀ ਕਹਿੰਦੇ ਆ ਰਹੇ ਹਾਂ ਕਿ ਅ, ਨਕਸ਼ਾ ਜਿਹੜਾ ਉਹ ਫਰਸ਼ ਤੇ ਜਿਹੜਾ ਪਾਇਆ ਹੋਇਆ ਸੀਗਾ। ਔਰ ਜਦੋਂ ਇਹਨਾਂ ਨੇ ਵਿਰੋਧ ਕੀਤਾ, ਨਾਅਰੇਬਾਜ਼ੀ ਕੀਤੀ, ਫਿਰ ਕੁਝ ਮੁਲਾਜ਼ਮ ਜਿਹੜੇ ਨੇ ਉਹਨਾਂ ਨੇ ਉਸ ਨੂੰ ਕੰਧ ਦੇ ਉੱਤੇ ਲਾਉਣ ਦੀ ਜਿਹੜੀ ਆ ਉਹ ਪ੍ਰਕਿਰਿਆ ਸ਼ੁਰੂ ਕਰ ਦਿੱਤੀ। ਤੁਸੀਂ ਦੇਖੋ ਹਾਲਾਤ ਕੀ ਬਣੇ ਹੋਏ ਨੇ। ਇਹ ਕੋਈ ਲੋਕ ਰਾਜ ਹੈ? ਕੋਈ ਇਹ ਕਦੇ ਅੱਜ ਤਾਈਂ ਇਹੋ ਜਿਹੇ ਹਾਲਾਤ ਬਣੇ ਨੇ? ਤੁਸੀਂ ਕਿਵੇਂ ਮਤਲਬ ਬੈਕ ਡੋਰ, ਪਿਛਲੇ ਦਰਵਾਜ਼ੇ ਰਾਹੀਂ ਤੁਸੀਂ ਸਾਰਾ ਹੀ ਕੰਮ ਤੁਸੀਂ ਕਾਲਾ ਕਰ ਰਹੇ ਹੋ। ਦਾਲ ਕਾਲੀ ਨਹੀਂ, ਸਾਰਾ ਕੰਮ ਹੀ ਕਾਲਾ ਮਾਲਾ ਤੁਹਾਡਾ। ਤੁਸੀਂ ਕਿ- ਕਿਹੋ ਜਿਹੇ ਹਾਲਾਤ ਬਣਾਤੇ? ਇਹ ਕਿਹੋ ਜਿਹੀ ਸਰਕਾਰ ਆ? ਕਿਹੋ ਜਿਹਾ ਬਦਲਾਅ ਆ? ਜੇ ਤੁਸੀਂ ਵਾਕਈ ਲੋਕਾਂ ਦੀ ਕੋਈ ਗੱਲ ਸੁਣੀ ਹੁੰਦੀ, ਕੋਈ ਇੱਥੇ ਤਰੱਕੀ ਹੁੰਦੀ, ਕੋਈ ਵਿਕਾਸ ਹੋਇਆ ਹੁੰਦਾ, ਕੋਈ ਚੰਗੇ ਕੰਮ ਕੀਤੇ ਹੁੰਦੇ, ਅ, ਕਿਸੇ ਤੇ ਪਰਚੇ ਨਾ ਕਰਾਏ ਹੁੰਦੇ ਹੁੰਦੇ, ਕਿਸੇ ਨੂੰ ਤੁਸੀਂ ਡਰਾਇਆ ਧਮਕਾਇਆ ਨਾ ਹੁੰਦਾ, ਤਾਂ ਫਿਰ ਤੁਹਾਨੂੰ ਡਰਨ ਦੀ ਕੀ ਲੋੜ ਸੀ? ਫਿਰ ਤੁਸੀਂ ਇਹਨੂੰ ਸੱਤ ਅੱਠ ਦਿਨ ਲਗਾਤਾਰ ਉੱਥੇ ਉਹ ਜਿਹੜਾ ਨਕਸ਼ਾ ਲਾ ਕੇ ਰੱਖਦੇ। ਔਰ ਦੇਖੋ ਪੰਦਰਾਂ ਵੀਹ ਮਿੰਟ, ਅੱਧੇ ਘੰਟੇ ਬਾਅਦ ਉਹਨੂੰ ਨਕਸ਼ਾ ਲਾਹੁਣ ਵੀ ਲੱਗੇ। ਨਾਲ ਦੀ ਜਿਹੜਾ ਕੰਧ ਤੇ ਮਾੜਾ ਜਿਹਾ ਚਿਪਕਾਇਆ, ਉਹਨੂੰ ਨਾਲ ਦੀ ਨਾਲ ਹੀ ਇਹਨਾਂ ਨੇ ਉਹ ਵਾਪਸ ਫੇਰ ਉਹਨੂੰ ਦੁਬਾਰਾ ਉਹਦੀ ਤਹਿ ਮਾਰ ਲਈ। ਔਰ ਹੁਣ ਪਤਾ ਨਹੀਂ ਨਕਸ਼ਾ ਫੇਰ ਕਿੱਥੇ ਹੈ।
ਸੋ ਨਕਸ਼ਾ ਹੀ ਬਹੁਤ ਵੱਡਾ, ਮਤਲਬ ਅ, ਇੱਕ ਅ, ਐਡਾ ਵੱਡਾ ਕੋਈ ਅ, ਚੀਜ਼ ਬਣੀ ਹੋਈ ਹੈ ਜਿਹੜੀ ਅ, ਇਹਨਾਂ ਨੇ ਅ, ਕੀ ਕਹਿੰਦੇ ਨੇ, ਪਤਾ ਨਹੀਂ ਉਹਨੂੰ ਕਿਉਂ ਇਸ ਤਰ੍ਹਾਂ ਇਹ ਉਹਨੂੰ ਲੁਕਾਉਣ ਕੇ ਲੁਕੋ ਕੇ ਉਹਨੂੰ ਅ, ਆਪ ਹੁਦਰੀਆਂ ਗੱਲਾਂ ਕਰ ਰਹੇ ਨੇ। ਔਰ ਇਹਨਾਂ ਨੇ ਆਪਣੇ ਮੁਤਾਬਕ ਕੁਝ ਚੰਦ ਬੰਦਿਆਂ ਨੂੰ ਉਹਦਾ ਫਾਇਦਾ ਪਹੁੰਚਾਉਣ ਦੇ ਲਈ ਅ, ਕੀ ਕਹਿੰਦੇ ਨੇ, ਇਹ ਇੱਕ ਸਾਰਾ ਕੰਮ ਕੀਤਾ। ਪਰ ਸ਼ਹਿਰ ਇਹਨਾਂ ਨੂੰ ਕਦੇ ਮਾਫ ਨਹੀਂ ਕਰੂਗਾ। ਸਾਡਾ ਸ਼ਹਿਰ ਜਿਹੜਾ ਬਹੁਤ ਹੀ ਭਾਈਚਾਰਕ ਸਾਂਝ ਵਿੱਚ ਰਹਿਣਾ ਜਾਣਦਾ ਔਰ ਇੱਥੇ ਸਾਡੇ ਸ- ਅਮਨ ਪਸੰਦ ਸ਼ਹਿਰ ਆ। ਔਰ ਇਹਨਾਂ ਨੂੰ ਕਦੇ ਵੀ, ਮੈਂ ਸਮਝਦਾ ਕਿ ਜੋ ਇਹਨਾਂ ਨੇ ਹਰਕਤਾਂ ਕੀਤੀਆਂ ਨੇ, ਜੋ ਗੱਲਾਂ ਸਾਹਮਣੇ ਆਈਆਂ ਨੇ, ਜਿਸ ਤਰੀਕੇ ਨਾਲ ਅੱਜ ਰੌਲਾ ਪਿਆ ਹੋਇਆ ਪੂਰੇ ਸ਼ਹਿਰ ਦੇ ਵਿੱਚ, ਅ, ਬੇਚੈਨੀ ਦਾ ਮਾਹੌਲ ਹੈ, ਇਹਨਾਂ ਨੂੰ ਸ਼ਹਿਰ ਜਿਹੜਾ ਕਦੇ ਮਾਫ ਨਹੀਂ ਕਰੂਗਾ। ਔਰ ਅਸੀਂ ਕਾਨੂੰਨ ਦਾ ਵੀ ਅ, ਕੀ ਕਹਿੰਦੇ ਨੇ, ਅ, ਸਹਾਰਾ ਲਵਾਂਗੇ ਔਰ ਜੋ ਸ- ਸਹੀ ਹੋਏਗਾ ਅਸੀਂ ਤਾਂ ਉਸ ਨੂੰ ਅੱਗੇ ਲੈ ਕੇ ਆਵਾਂਗੇ ਔਰ ਜੇ ਸੰਘਰਸ਼ ਕਰਨਾ ਪਿਆ ਤਾਂ ਸੰਘਰਸ਼ ਵੀ ਕਰਾਂਗੇ ਔਰ ਇਹਨਾਂ ਨੂੰ ਮਨਮਾਨੀਆਂ ਨਹੀਂ ਕਰਨੀਆਂ।
ਕੋਟਲੀ ਸਾਹਿਬ, ਇੱਕ ਰਾਤ ਪ੍ਰੈਸ ਕਾਨਫਰੰਸ ਕੀਤੀ ਆਮ ਆਦਮੀ ਪਾਰਟੀ ਦੇ ਕੌਂਸਲਰਾਂ ਨੇ। ਉਹਨਾਂ ਨੇ ਕਿਹਾ ਕਿ ਜਦੋਂ ਇਹ ਨਕਸ਼ਾ ਚੰਡੀਗੜ੍ਹ ਹੋ ਰਿਹਾ ਸੀਗਾ ਤਾਂ ਦੋ ਪ੍ਰਧਾਨ ਜੀ ਤੇ ਇਹਨਾਂ ਦੇ ਨਾਲ ਇੱਕ ਕੌਂਸਲਰ ਜਿਹੜਾ ਹੈ ਅ, ਕਾਂਗਰਸ ਪਾਰਟੀ ਦਾ, ਵੀ ਉਹ ਚੰਡੀਗੜ੍ਹ ਦੋ ਵਾਰ ਜਾ ਕੇ ਆਏ ਨੇ, ਵੀ ਫਿਰ ਉਸ ਟਾਈਮ ਉਹਨਾਂ ਨੂੰ ਪਤਾ ਨਹੀਂ ਲੱਗਿਆ ਵੀ ਜਿਹੜਾ ਹੈ ਵੀ ਨਕਸ਼ਾ ਕਿਵੇਂ ਬਣ ਰਿਹਾ।
ਦੇਖੋ ਕਿੰਨਾ ਝੂਠ ਬੋਲਿਆ ਗਿਆ, ਇੰਨੀ ਝੂਠ ਦੀ ਹੱਦ ਹੀ ਲੈ ਗਈ। ਇੰਨਾ ਝੂਠ ਤਾਂ ਮੈਂ ਕਹਿੰਦਾ ਇੱਕ ਝੂਠ ਬੋਲ ਕੇ ਹੁਣ ਇਹਨਾਂ ਨੂੰ ਸੌ ਸੌ ਝੂਠ ਬੋਲਣਾ ਪੈ ਰਿਹਾ। ਤੁਸੀਂ ਦੱਸੋ ਵੀ ਇਹਨਾਂ ਨੂੰ ਇੱਕ ਵਾਰ ਸਿਰਫ ਬੁਲਾਇਆ ਗਿਆ ਅਫੀਸ਼ੀਅਲੀ, ਜਿਹੜਾ ਕਿ ਅ, ਉਹ ਇਹ ਡੀਲਿਮਿਟੇਸ਼ਨ ਬੋਰਡ ਬਣਿਆ, ਔਰ ਜਦੋਂ ਉਸ ਮੀਟਿੰਗ ਦੇ ਵਿੱਚ ਇਹ ਗਏ ਤਾਂ ਇਹਨਾਂ ਨੇ ਜਾ ਕੇ ਦੇਖਿਆ ਵੀ ਜਿਹੜੇ ਦੋ ਨੁਮਾਇੰਦੇ ਸਰਕਾਰ ਵੱਲੋਂ ਇਸੇ ਸ਼ਹਿਰ ਦੇ ਨਾਮਜ਼ਦ ਕੀਤੇ, ਉਹ ਵੀ ਉੱਥੇ ਹਾਜ਼ਰ ਨਹੀਂ ਸੀਗੇ। ਜਿਹੜੇ ਦੂਸਰੀਆਂ ਪਾਰਟੀਆਂ ਵਿੱਚੋਂ ਮੈਂਬਰ ਲਏ ਸੀ, ਉਹ ਵੀ ਉੱਥੇ ਕੋਈ ਹਾਜ਼ਰ ਨਹੀਂ ਸੀ। ਔਰ ਇਹ ਜਦੋਂ ਦੋਨਾਂ ਨੇ ਕਿਹਾ ਕਿ ਸਾਨੂੰ ਜਿਹੜਾ ਨਕਸ਼ਾ ਦਿਖਾਇਆ ਜਾਵੇ, ਔਰ ਅਫਸਰਾਂ ਨੇ ਸ਼ਰੇਆਮ ਇਸ ਗੱਲ ਦੀ ਆਨਾਕਾਨੀ ਕੀਤੀ, ਇਨਕਾਰ ਕੀਤਾ। ਔਰ ਇਹ ਇਹਨਾਂ ਨੇ ਡਿਸੈਂਟ ਨੋਟ ਦੇ ਕੇ ਪ੍ਰੋਪਰ ਉਹਨੂੰ ਰਿਟਨ ਹੈ, ਕੋਈ ਇਹ ਕੋਈ ਉਹ ਨਹੀਂ ਹੈ, ਇਹ ਪੂਰਾ ਇੱਕ ਅ, ਕੀ ਕਹਿੰਦੇ ਨੇ, ਉਹ ਰਿਕਾਰਡ ਦੀ ਗੱਲ ਹੈ ਕਿ ਇਹਨਾਂ ਨੇ ਉਸ ਦੇ ਵਿਰੋਧ ਵਿੱਚ ਦੋਨੇ ਮੈਂਬਰ ਨੇ ਆਪਣੇ ਦਸਤਖਤ ਕਰਕੇ ਇਹ ਜਿਹੜਾ ਅਸੀਂ ਉੱਥੇ ਦਰਜ ਕਰਵਾਇਆ ਆਪਣਾ ਵਿਰੋਧ। ਔਰ ਉਸ ਤੋਂ ਬਾਅਦ ਦਸ ਦਿਨ ਲੰਘ ਗਏ, ਕਿਸੇ ਨੂੰ ਵੀ ਇਹ ਜਿਹੜਾ ਵਾ ਉਹ ਬੁਲਾਇਆ ਨਹੀਂ ਗਿਆ। ਆ ਤੁਹਾਨੂੰ ਅਸੀਂ ਇਹਦੀਆਂ ਕਾਪੀਆਂ ਵੀ ਦੇ ਦਿਆਂਗੇ, ਅ, ਤੁਸੀਂ ਇਹਦੀ ਫੋਟੋ ਵੀ ਖਿੱਚ ਸਕਦੇ ਹੋ। ਇਹ ਜਿਹੜਾ ਡਿਸੈਂਟ ਨੋਟ ਹੈ ਜਿਹੜਾ ਕਿ ਇਹਨਾਂ ਨੇ ਉੱਥੇ ਡੀਲਿਮਿਟੇਸ਼ਨ ਬੋਰਡ ਦੇ ਵਿੱਚ ਆਪਣਾ ਜਿਹੜਾ ਉਹ ਪੱਖ ਰੱਖਿਆ, ਔਰ ਇਹਨਾਂ ਨੂੰ ਬਿਲਕੁਲ ਹਰ ਗੱਲ ਜਿਹੜੀ ਹੈ ਲੁਕੋਈ ਗਈ ਹੈ, ਕਿਸੇ ਨੂੰ ਕੋਈ ਦੱਸਿਆ ਨਹੀਂ ਗਿਆ।
ਮੇਲ ਵੀ ਕੀਤੀ ਹੈ ਜੀ ਡਾਇਰੈਕਟਰ ਤੇ ਸੈਕਟਰੀ ਨੂੰ ਉਸੇ ਟਾਈਮ।
ਆ ਦੇਖੋ, ਆ ਇਹਨਾਂ ਨੇ ਬਕਾਇਦਾ ਤੌਰ ਤੇ ਮੇਲ ਕੀਤੀ ਹੈ, ਇਹ ਵੀ ਪ੍ਰੋਪਰ ਰਿਕਾਰਡ ਦੇ ਨਾਲ, ਕੋਈ ਅਸੀਂ ਕੋਈ ਉਹ ਨਹੀਂ ਕਰ ਰਹੇ। ਇਹ ਤਾਂ ਇੰਨਾ ਝੂਠ ਬੋਲ ਰਹੇ ਨੇ, ਇਹਨਾਂ ਨੂੰ ਇਸ ਗੱਲ ਦੀ ਕੀਮਤ ਚੁਕਾਉਣੀ ਪਊਗੀ ਜਿਹੜਾ ਝੂਠ ਬੋਲ ਰਹੇ ਨੇ। ਇੱਕ ਝੂਠ ਬੋਲ ਕੇ ਫਿਰ ਇਹ ਉਸ ਨੂੰ ਹੋਰ ਵੱਡਾ ਝੂਠ ਜਿਹੜਾ ਉਹ ਬਣਾਉਣ ਦੀ ਕੋ- ਕੋਸ਼ਿਸ਼ ਕਰ ਰਹੇ ਨੇ। ਪਰ ਆ ਤੁਸੀਂ ਪੱਤਰਕਾਰ ਸਾਹਿਬਾਨ ਬੈਠੇ ਹੋ, ਤੁਹਾਡਾ ਅਸੀਂ ਧੰਨਵਾਦ ਕਰਦੇ ਹਾਂ, ਤੁਹਾਡਾ ਅਸੀਂ ਇਸ ਗੱਲੋਂ ਸ਼ੁਕਰੀਆ ਅਦਾ ਕਰਦੇ ਹਾਂ ਕਿ ਤੁਸੀਂ ਇੱਕ ਇੱਕ ਗੱਲ ਸਾਡੀ ਲੋਕਾਂ ਤੱਕ ਪਹੁੰਚਦੀ ਕੀਤੀ ਹੈ ਔਰ ਤੁਹਾਨੂੰ ਵੀ ਸਾਰੀ ਗੱਲ ਦਾ ਪਤਾ।
ਤੁਹਾਨੂੰ ਵੀ ਜਿਹੜੀ ਇਹ ਤਸਵੀਰ ਆ ਸ਼ੀਸ਼ੇ ਦੀ ਤਰ੍ਹਾਂ ਸਾਫ਼ ਨਜ਼ਰ ਆ ਰਹੀ ਆ ਔਰ ਇਹ ਅੱਜ ਝੂਠ ਤੇ ਝੂਠ ਹੀ ਬੋਲੀ ਜਾ ਰਹੇ ਨੇ। ਕੋਈ ਕਹਿ ਰਿਹਾ ਇਹਨਾਂ ਚੋਂ ਕਿ ਸਵੇਰ ਦਾ ਨਕਸ਼ਾ ਲੱਗਿਆ ਹੋਇਆ, ਦੱਸੋ ਸਵੇਰੇ ਲੱਗਿਆ ਸੀ? ਕੋਈ ਇਸ ਗੱਲ ਨੂੰ ਮੰਨਣ ਨੂੰ ਤਿਆਰ? ਫਿਰ ਕਹੀ ਜਾਂਦੇ ਨੇ ਨਹੀਂ ਜੀ ਇਹ ਤਾਂ ਅ, ਦੁਪਹਿਰੇ ਅ, ਕੀ ਕਹਿੰਦੇ ਨੇ ਉਹ ਲੱਗ ਗਿਆ ਸੀਗਾ। ਇਹਨਾਂ ਦੇ ਆਪ ਦੇ ਬੰਦਿਆਂ ਨੂੰ ਨਹੀਂ ਪਤਾ ਲੱਗ ਰਿਹਾ ਵੀ ਕ- ਨਕਸ਼ਾ ਲੱਗਿਆ ਤੇ ਕਦੋਂ ਲੱਗਿਆ। ਮਤਲਬ ਝੂਠ ਹੀ ਬੋਲੀ ਆ। ਪ੍ਰੈਸ ਤੁਸੀਂ ਸਾਰੇ ਉੱਥੇ ਸੀ ਜਦੋਂ ਲਾਇਆ, ਤੁਹਾਡੇ ਸਾਹਮਣੇ ਆ ਸਾਰਾ ਚੀਜ਼ ਰਿਕਾਰਡ ਹੋਈ ਆ, ਨਾਅਰੇਬਾਜ਼ੀ ਉੱਥੇ ਹੋਈ ਆ, ਅ, ਤੁਸੀਂ ਸਾਰੀ ਗੱਲ ਰਿਕਾਰਡ ਕੀਤੀ ਹੈ। ਸੋ ਇਹ ਗੱਲਾਂ ਤਾਂ ਸਾਰੀਆਂ ਰਿਕਾਰਡ ਦੀਆਂ ਗੱਲਾਂ ਨੇ।
ਹੁਣ ਤੁਸੀਂ ਅੱਗੇ ਕੀ ਐਕਸ਼ਨ ਲਓਗੇ ਜੀ?
ਸਾਰੀ ਸਮੱਸਿਆ ਨੂੰ ਲੈ ਕੇ ਫਿਊਚਰ ਪਲੈਨਿੰਗ ਕੀ ਹੈ ਸਰ?
ਫਿਊਚਰ ਪਲੈਨਿੰਗ ਇਹ ਆ ਕਿ ਅਸੀਂ ਅੱਜ ਹੀ ਬੈਠ ਕੇ ਇਹਦੇ ਬਾਰੇ ਸੋਚ ਵਿਚਾਰ ਕਰਾਂਗੇ ਔਰ ਆਨਰੇਬਲ ਹਾਈ ਕੋਰਟ ਕਿਉਂਕਿ ਛੁੱਟੀਆਂ ਚੱਲ ਰਹੀਆਂ। ਦੇਖੋ ਇਹਨਾਂ ਨੇ ਇਹ ਵੀ ਟੇਢੇ ਢੰਗ ਨਾਲ ਇਹ ਵੀ ਇੱਕ ਬਹੁਤ ਵੱਡਾ ਸਵਾਲ ਖੜਾ ਕਰਦਾ। ਮੈਂ ਉਦੋਂ ਕਿਹਾ ਸੀ ਪ੍ਰੈਸ ਕਾਨਫਰੰਸ ਦੇ ਵਿੱਚ ਕਿ ਦੂਸਰੇ ਸ਼ਹਿਰਾਂ ਵਿੱਚ ਨਕਸ਼ੇ ਲੱਗ ਚੁੱਕੇ ਨੇ ਔਰ ਇਹ ਉਡੀਕ ਕਰ ਰਹੇ ਨੇ ਵੀ ਕਦੋਂ ਅਹ, ਜਿਹੜੀਆਂ ਕ੍ਰਿਸਮਸ ਜਾਂ ਜਿਹੜੀਆਂ ਨਵੇਂ ਸਾਲ ਦੀਆਂ ਛੁੱਟੀਆਂ ਸ਼ੁਰੂ ਹੋ ਜਾਣ। ਕੋਰਟਸ ਜਿਹੜੀਆਂ ਨੇ ਉਹ ਬੰਦ ਨੇ, ਛੁੱਟੀਆਂ ਤੇ ਅਹ, ਜੱਜ ਸਾਹਿਬਾਨ ਗਏ ਹੋਏ ਨੇ। ਇਹਨਾਂ ਨੇ ਉਹ ਵੀ ਇੱਕ ਬਹੁਤ ਵੱਡਾ ਮਤਲਬ ਇੱਕ ਫਰਾਡ ਕੀਤਾ ਕਿ ਹਾਈ ਕੋਰਟ ਦੀਆਂ ਛੁੱਟੀਆਂ ਦੇਖ ਕੇ ਇਹਨਾਂ ਨੇ ਇਹ ਨਕਸ਼ਾ ਜਿਹੜਾ ਉਹ ਵੀ ਕੱਲ ਸ਼ਾਮ ਨੂੰ ਪੰਜ ਵਜੇ ਤੋਂ ਬਾਅਦ ਜਿਹੜਾ ਇਹਨਾਂ ਨੇ ਲਾਇਆ। ਇਹ ਵੀ ਇਹਦਾ ਵੀ ਸ- ਇੱਕ ਬਹੁਤ ਵੱਡਾ ਜਿਹੜਾ ਵਾ ਉਹ ਇੱਕ ਇਨਕੁਆਇਰੀ ਬਣਦੀ ਹੈ, ਇੱਕ ਵਿਸ਼ਾ ਬਹੁਤ ਵੱਡਾ ਕਿ ਇਹਦੇ ਬਾਰੇ ਵੀ ਇਹਨਾਂ ਨੂੰ ਕਟਘਰੇ 'ਚ ਖੜਾ ਹੋਣਾ ਪਊਗਾ ਕਿ ਇਹਨਾਂ ਨੇ ਇਹ ਜਾਣਬੁੱਝ ਕੇ ਸਾਰਾ ਕੰਮ ਕੀਤਾ।
ਕਿੰਨੇ ਚਿਰ ਦਾ ਹੁੰਦਾ ਜੀ ਇਹ ਜਿਹੜਾ ਆਪਾਂ
ਲੱਗ ਗਿਆ, ਉਹਦੇ ਸੱਤ ਦਿਨਾਂ ਦੇ ਵਿੱਚ ਵਿੱਚ ਤੁਸੀਂ ਇਤਰਾਜ਼ ਲਾਉਣਾ। ਇਤਰਾਜ਼ ਕੋਈ ਵੀ ਲਾ ਸਕਦਾ, ਕੋਈ ਵੀ ਇੰਟਰਸਟਿਡ ਪਾਰਟੀ, ਕੋਈ ਕੋਈ ਪੋਲੀਟੀਕਲ ਪਾਰਟੀ ਨਹੀਂ ਕੋਈ ਜ਼ਰੂਰੀ ਹੁੰਦਾ, ਕੋਈ ਆਮ ਨਾਗਰਿਕ ਵੀ ਸ਼ਹਿਰ ਦਾ ਰਹਿਣ ਵਾਲਾ ਉਹ ਇਸ ਗੱਲ ਤੇ ਇਤਰਾਜ਼ ਲਾ ਸਕਦਾ ਵੀ ਮੇਰਾ ਜਿਹੜਾ ਘਰ ਆ ਜਾਂ ਮੇਰੀ ਵਾਰਡ ਆ ਜਾਂ ਮੇਰੀ ਗਲੀ ਆ, ਇਹ ਮੈਨੂੰ ਇਸ ਦੇ ਵਿੱਚ ਕਿਉਂ ਲਾਇਆ ਗਿਆ, ਮੈਨੂੰ ਇਹਦੇ ਬਾਰੇ ਦੱਸਿਆ ਜਾਵੇ, ਇਹਦੇ ਬਾਰੇ ਮੈਨੂੰ ਜਾਣਕਾਰੀ ਦੇਣੀ ਅ, ਜ਼ਰੂਰੀ ਆ। ਇਹ ਕਾਨੂੰਨ ਆ, ਐਕਟ ਹੈ। ਪਰ ਇਹ ਤਾਂ ਆਮ ਤਾਂ ਲੋਕਾਂ ਦੀ ਗੱਲ ਛੱਡੋ, ਤੁਸੀਂ ਜਿਹੜੇ ਚੁਣੇ ਹੋਏ ਨੁਮਾਇੰਦੇ ਨੇ, ਜਿਹੜੇ ਮੌਜੂਦਾ ਗੱਦੀ ਤੇ ਬੈਠੇ ਪ੍ਰਧਾਨ ਨੇ, ਸੰਵਿਧਾਨਿਕ ਅਹੁਦੇ ਤੇ ਬੈਠੇ ਨੇ, ਇਹ ਤਾਂ ਉਹਨਾਂ ਤੋਂ ਵੀ ਹਰ ਗੱਲ ਲੁਕੋਈ ਜਾ ਰਹੀ, ਉਹਨਾਂ ਨੂੰ ਵੀ ਕੁਝ ਨਹੀਂ ਪਤਾ। ਸੋ ਤੁਸੀਂ ਦੇਖੋ ਕਿੰਨੀ ਮਤਲਬ ਲ- ਲੁਕਾਉਣ ਦੀ ਇਹ ਕੋਸ਼ਿਸ਼ ਕਰ ਰਹੇ ਨੇ ਔਰ ਉੱਤੋਂ ਝੂਠ ਬੋਲ ਰਹੇ ਨੇ।
ਪ੍ਰਧਾਨ ਇੱਕ ਲਾ
ਮੰਤਰੀ ਵੀ ਗੱਲ ਹੈਗੀ ਸੀ ਪਹਿਲਾਂ।
ਬਿਲਕੁਲ, ਮੈਂ ਤੁਹਾਨੂੰ ਦੱਸਦਾ, ਮੈਂ ਉਦੋਂ ਵੀ ਦੱਸੀ ਸੀ ਗੱਲ ਵੀ ਇਹ ਕਾਨੂੰਨ ਹੈ, ਇਹਦੇ ਵਿੱਚ ਜਾਂ ਤਾਂ ਪੰਦਰਾਂ ਸਾਲ ਦੀ ਟਰਮ ਹੋ ਗਈ ਹੋਵੇ, ਅ, ਜਦੋਂ ਸੋ- ਅ, ਅਗਲੇ ਸੋਲਾਂ ਸੋਲ੍ਹਵੇਂ ਸਾਲ ਜਾਂਦਾ, ਜਦੋਂ ਮਿਊਨਿਸਪਲ ਕਮੇਟੀ ਦੀ ਅਗਲੀ ਤੀਜੀ ਚੋਣ ਤੋਂ ਬਾਅਦ ਚੌਥੀ ਚੋਣ ਹੁੰਦੀ ਆ, ਉਦੋਂ ਉਹ ਡੀਲਿਮਿਟੇਸ਼ਨ ਬੋਰਡ ਨੂੰ ਹੱਕ ਆ ਕਿ ਉਹ ਇਹਦੀ ਡੀਲਿਮਿਟੇਸ਼ਨ ਕਰ ਸਕਦਾ, ਜਾਂ ਕੋਈ ਏਰੀਆ ਵਿੱਚ ਨਵਾਂ ਐਡ ਹੋਇਆ ਹੋਵੇ ਤਾਂ ਹੋ ਸਕਦਾ, ਜਾਂ ਨਵਾਂ ਕੋਈ ਸੈਂਸਸ ਹੋਇਆ ਹੋਵੇ, ਸਰਵੇ ਰਿਪੋਰਟ ਹੋਈ ਹੋਵੇ ਅ, ਜਿਹੜੀ ਕਿ ਗਵਰਨਮੈਂਟ ਵੱਲੋਂ ਨੋਟੀਫਾਈ ਹੋਈ ਅ, ਹੁ- ਹੁੰਦੀ ਹੈ। ਉਸ ਤੋਂ ਬਾਅਦ ਇਹ ਹੋਰ ਕੋਈ ਇਹਦੇ 'ਚ ਹੱਲ ਨਹੀਂ ਕਿ ਇਹਦੇ 'ਚ ਜਿਹੜੀ ਵਾਰਡਬੰਦੀ ਉਹ ਨਵੀਂ ਸਿਰਿਓਂ ਹੋ ਸਕਦੀ ਹੈ। ਇਹਨਾਂ ਨੇ ਇੱਕ ਰੈਸ਼ਨਲਾਈਜੇਸ਼ਨ ਦੇ ਇੱਕ ਉਹਦੇ 'ਚ ਹੈਗੀ ਕਾਨੂੰਨ ਦੇ ਵਿੱਚ ਕਿ ਇਹ ਬਰਾਬਰਤਾ ਜਿਹੜੀ ਆ, ਸਨਮਾਨਤਾ ਜਿਹੜੀ ਮੈਂ ਕਹਿਣਾ ਉਹ ਲਿਆਈ ਜਾਵੇ ਹਰ ਵਾਰਡ ਦੇ ਵਿੱਚ, ਤਾਂ ਜੋ ਹਰ ਵਾਰਡ ਦੇ ਜਿਹੜੇ ਵੋਟਸ ਨੇ ਉਹ ਲਗਭਗ ਤਕਰੀਬਨ ਤਕਰੀਬਨ ਸੇਮ ਹੋਣ। ਉਹਦਾ ਮਤਲਬ ਇਹ ਆ ਕਿ ਇੱਕ ਨੰਬਰ, ਦੋ ਨੰਬਰ, ਤਿੰਨ ਨੰਬਰ, ਚਾਰ ਨੰਬਰ, ਪੰਜ ਨੰਬਰ ਜਿਹੜੀਆਂ ਵੀ ਗਲੀਆਂ ਇਹਨਾਂ ਨਾਲ ਲੱਗਦੀਆਂ ਨੇ, ਅੱਗੇ ਪਿੱਛੇ ਨੇ, ਉਹਨਾਂ ਨੂੰ ਹੀ ਇਹਦੇ 'ਚ ਜਾਂ ਕੱਢਿਆ ਜਾਵੇ ਜਾ ਸਕਦਾ ਜਾਂ ਉਹਨਾਂ ਨੂੰ ਨਵਾਂ ਉਹਦੇ 'ਚ ਲਿਆ ਕੇ, ਤਾਂ ਕਿ ਵੋਟਸ ਦੀ ਜਿਹੜੀ ਆ ਉਹ ਬਰਾਬਰਤਾ ਲਿਆਂਦੀ ਜਾਵੇ। ਪਰ ਇਹਨਾਂ ਨੇ ਤਾਂ ਸਾਰੀ ਨੰਬਰਿੰਗ ਬਦਲਤੀ, ਇਹਨਾਂ ਨੇ ਤਾਂ ਗਲੀਆਂ ਹੀ ਸੜਕਾਂ ਹੀ ਟਪਾਤੀਆਂ, ਇਹਨਾਂ ਨੇ ਤਾਂ ਕੋਈ ਨੈਚੁਰਲ ਬਾਉਂਡਰੀਜ਼ ਨਹੀਂ ਰੱਖੀਆਂ ਔਰ ਇਹਨਾਂ ਨੇ ਸਾਰੀਆਂ ਕਾਨੂੰਨ ਦੀਆਂ ਧੱਜੀਆਂ ਉਡਾ ਦਿੱਤੀਆਂ। ਸੋ ਉਹ ਉਹ ਸਾਡਾ ਜਿਹੜਾ ਮੁੱਖ ਹੈ ਕਿ ਅਸੀਂ ਕਾਨੂੰਨ ਦਾ ਸਹਾਰਾ ਤਾਂ ਲਵਾਂ ਤਾਂ ਲੈਣ ਲੈਣ ਜਾ ਰਹੇ ਹਾਂ ਕਿ ਇਹਨਾਂ ਨੇ ਤਾਂ ਪਾੜਬੰਦੀ ਕਰਤੀ ਸਾਡੀ। ਇਹ ਜਿਹੜੀ ਸਭ ਤੋਂ ਵੱਡੀ ਗੱਲ ਅਸੀਂ ਕਹੀ ਸੀ ਵੀ ਸ਼ਹਿਰ ਨੂੰ ਇਹਨਾਂ ਨੇ ਪਾੜ ਕੇ ਰੱਖਤਾ ਆਪਣੇ ਮੁਤਾਬਕ, ਆਪਣੇ ਸਹੂਲਤ ਲਈ। ਦੇਖੋ, ਮਿਊਨਿਸਪਲ ਕਮੇਟੀ ਕਾਹਦੇ ਲਈ ਹੁੰਦੀ ਆ? ਲੋਕਾਂ ਦੀ ਸਹੂਲਤ ਲਈ, ਕਿ ਉਹਨਾਂ ਦੀ ਜਿਹੜੀ ਵਾਰਡਬੰਦੀ ਇਸ ਤਰ੍ਹਾਂ ਹੋਵੇ ਤਾਂ ਕਿ, ਕਿਉਂਕਿ ਲੋਕਲ ਗਵਰਨਮੈਂਟ ਕਹਿੰਦੇ ਆਪਾਂ ਇਹਨੂੰ, ਲੋਕਲ ਸੈਲਫ ਗਵਰਨਮੈਂਟ ਹੁੰਦੀ ਹੈ ਇਹਨੂੰ, ਇਹਦਾ ਨਾਮ ਆ ਕਿ ਲੋਕਾਂ ਦੀ ਸਹੂਲਤ ਵਾਸਤੇ ਉੱਥੇ ਹੀ ਉਹਨਾਂ ਦੇ ਇਲਾਕੇ 'ਚ ਉੱਥੇ ਜਿਹੜੇ ਕਾਉਂਸਲਰ ਆ ਉਹ ਉਹਨਾਂ ਦੇ ਕੰਮਕਾਰ ਜਿਹੜੇ ਨੇ ਉਹਨੂੰ ਅਖਤਿਆਰ ਨੇ ਕਿ ਉਹ ਕਰਵਾਉਂਦਾ। ਤੇ ਇਹਨਾਂ ਨੇ ਤਾਂ ਐਡੇ ਐਡੇ ਲੰਬੇ ਜਿਹੜੇ ਅ, ਵਾਰਡ ਨਵੇਂ ਆਹ ਬਣਾ ਦਿੱਤੇ, ਅ, ਕੋਈ ਕਿੱਧਰੋਂ ਚੱਕ ਕੇ ਇੱਕ ਗਲੀ ਕਿੱਧਰ ਪਾਤੀ, ਕੋਈ ਮਤਲਬ ਬਿਲਕੁਲ ਹੀ ਸਾਰੇ ਸ਼ਹਿਰ ਦੀ ਇਹਨਾਂ ਨੇ ਤੋੜ ਭੰਨ ਕਰਤੀ, ਸਾਰਾ ਹੀ ਸ਼ਹਿਰ ਇਹਨਾਂ ਨੇ ਤੋੜ ਕੇ ਰੱਖਤਾ। ਇਹ ਇਸ ਤਰ੍ਹਾਂ ਜਿਹੜੀਆਂ ਇਹ ਇਹਨਾਂ ਨੇ ਅੱਜ ਕੋਝੀਆਂ ਹਰਕਤਾਂ ਕੀਤੀਆਂ ਨੇ, ਇਹਦੇ ਖਿਲਾਫ ਅਸੀਂ ਖੜੇ ਹੋਏ।
ਸਰ, ਜਿਵੇਂ ਮਾਨਯੋਗ।